ਤੇ ਉਸ ਤੋਂ ਬਾਅਦ ਮੈਨੂੰ ਇੰਡੀਆ ਜਾਣਾ ਪਿਆ ਸੀ ਐਮਰਜੈਂਸੀ ਟਿਕਟ ਲੈ ਕੇ, ਹਨਾ। ਟਿਕਟ ਮੈਂ ਕਰਾਈ ਵੀ ਸੀ, ਪਰ ਐਮਰਜੈਂਸੀ ਫੇਰ ਉਹਨੂੰ ਚੇਂਜ ਕਰਾ ਕੇ, ਕਿਉਂਕਿ ਬ੍ਰਦਰ ਜ਼ਿਆਦਾ ਢਿੱਲਾ ਹੋ ਗਿਆ ਸੀ, ਆਪਣਾ ਲੁਧਿਆਣੇ DMC ਦਾਖਲ ਸੀਗਾ।
ਆਹ ਹੱਬ ਆ ਜਿਹੜੀ ਹਨਾ, ਇਹਦੇ ਤੋਂ ਪਿੱਛੇ ਨਹੀਂ ਜਾਣਾ ਚਾਹੀਦਾ। ਕਈ ਬੰਦੇ ਇੱਥੇ ਵੀ ਕਰੀ ਫਿਰਦੇ ਹੁੰਦੇ ਆ, ਬਾਕੀ ਸਕੇਲਾਂ ਦੇ ਡਿਪੈਂਡ ਆ। ਇੱਕ ਮੈਨੀਟੋਬਾ 'ਚ ਸਕੇਲਾਂ ਵਾਲੇ ਇਹ ਚੀਜ਼ ਨੂੰ ਜ਼ਿਆਦਾ ਚੱਕਦੇ ਆ। ਇਹਦੀ ਟਿਕਟ ਆ ਬਹੁਤ ਜ਼ਬਰਦਸਤ ਟਿਕਟ। ਆਪਦੀਆਂ ਦੋਨੇ ਬਾਹਾਂ ਖੋਲੋ, ਐਂ ਲਾ ਲਓ, ਠੀਕ ਆ, ਆਹ ਚੀਜ਼ ਕਰ ਲਓ, ਐਸ ਲੋਟ ਹੋ ਗਿਆ। ਦੂਜੀ
ਫੋਨ ਸਟੈਂਡ ਇਹ ਇੱਥੋਂ ਵੀ ਖੁੱਲਦਾ ਹਨਾ, ਆਹ ਚੀਜ਼ ਵੀ ਇਹਦੀ। ਉਹ ਵਾਹ, ਕਿਉਂ ਮੰਨਦੇ ਹੋ ਸਕੂਲ ਬੱਸਾਂ ਨੂੰ? ਕੱਚ ਡਬਲ ਟੇਪ ਨਾਲ ਲਾਇਆ ਹੋਇਆ ਮੈਂ। ਇਹ ਜਿਹੜੀ ਇਹਦੇ ਨਾਲ ਦੀ ਉਹ ਲਾਭ ਤੋਂ ਖਰੀਦਿਆ ਸੀ ਬਾਈ ਮੈਂ, ਲਾਭ ਟਰੱਕ ਸਟਾਪ ਤੋਂ। ਲੈ ਫੋਟੋ ਖਿੱਚ ਲੈ ਜੇ। ਠੀਕ ਆ ਜੀ, ਕਰੋ ਸਾਰੇ ਜਾਣੇ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਨਾਲ ਦੀ ਨਾਲ, ਤੇ ਇੱਕ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਓਕੇ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਤੇ ਸਾਰੇ ਚੜ੍ਹਦੀ ਕਲਾ ਚੋਂ ਤੇ ਆਪਾਂ ਵੀ ਆ। ਸਾਰੀ ਰਾਤ ਚ ਰੀਫਰ ਮੈਨੂੰ ਲੱਗਦਾ ਇੱਕ ਵਾਰੀ ਸਟਾਰਟ ਹੋਇਆ ਥੋੜੇ ਟਾਈਮ ਲਈ, ਕਿਉਂਕਿ -10 ਤੇ ਲਾਇਆ ਹੋਇਆ ਹੈਗਾ ਤੇ ਬਾਹਰ ਸੇਮ ਟੈਂਪਰੇਚਰ ਹੋਇਆ ਪਿਆ, ਮਾਈਨਸ ਹੈਗਾ 7-8। ਇਹ ਠੰਡ ਹੀ ਬੜੀ ਆ। ਇਹ ਆ ਕਹਿੰਦੇ ਪੰਜਾਬੀ ਢਾਬਾ, ਕਿਹੜਾ ਹੈਗਾ? Fill and chill. ਇਹਨਾਂ ਤੋਂ ਮੈਂ ਕੇਰਾਂ ਖਾਦੇ ਆ ਦੋ ਤਿੰਨ ਵਾਰੀ ਪਰੌਠੇ, ਜਿਵੇਂ ਮੇਰੇ ਕੋਲ ਖਤਮ ਹੋ ਗਏ ਸੀਗੇ। ਵਧੀਆ ਹੁੰਦਾ ਇਹਨਾਂ ਦਾ ਫੂਡ, ਟਰਾਈ ਕਰਕੇ ਦੇਖਿਓ, ਮਸਤ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਮੈਂ ਤਾਂ ਆਖਿਆ ਨਾ ਵੀ ਬਾਹਲਾ ਨਹੀਂ ਇੱਥੇ ਵੀ ਜਿਹੜੇ ਸੌਂਦੇ ਆ, ਪਰ ਆਪਣੇ ਮੁੰਡੇ ਹੁਣ ਜਿਵੇਂ ਸੁਬਾਹ ਦਾ ਟਾਈਮ ਆ, ਹਜੇ 7 ਵਜੇ ਆ ਹਨਾ, 6 ਵਜੇ ਦਾ ਉੱਠਿਆ ਵਾਂ ਮੈਂ। ਬਹੁਤ ਮੁੰਡੇ ਆ ਕੇ ਰੋਕਦੇ ਆ ਵੀ ਚਾਹ ਪਾਣੀ ਚੱਕ ਕੇ ਇੱਥੋਂ ਜਾਂਦੇ ਆਗੇ। ਆਹ ਲਾ ਲਓ, ਇਹ ਚੀਜ਼ਾਂ ਪਹਿਲਾਂ ਜਮਾ ਨਹੀਂ ਸੀ ਹੁੰਦੀਆਂ। ਜਿਹੜੇ ਟਾਈਮਾਂ 'ਚ ਅਸੀਂ ਚਲਾਉਣ ਲੱਗਿਆ ਜਾਂ ਇੱਧਰ 11-17 ਤੇ ਮੈਂ ਚੱਲਦਾ ਰਿਹਾ ਹਨਾ 5-6 ਸਾਲ, ਉਦੋਂ ਕੋਈ ਨਹੀਂ ਸੀ ਹੁੰਦਾ ਇੱਥੇ ਢਾਬੇ ਢੂਬੇ ਕੁਛ ਵੀ।
ਚੱਲ ਵਧੀਆ ਯਾਰ, ਹੌਲੀ ਹੌਲੀ ਹੈ ਨਾ ਸਹੂਲਤ ਬਣ ਰਹੀ ਆ।
Continue on Highway 17.
ਅਜੇ ਦਿਨ ਚੜ੍ਹ ਹੀ ਰਿਹਾ ਗਾ, ਬਸ ਧੁੱਪ ਉੱਤੇ ਉੱਤੇ ਫਿਰਦੀ ਆ। ਦੇਖੋ ਸਾਹਮਣੇ ਦੋ ਰੰਗਿਆ ਦੀਂਦੇ ਹੋਣਗੇ ਦਰਖਤ ਵੀ, ਉਹਦਾ ਇਹੀ ਕਾਰਨ ਆ। ਵਿਨੀਪੈਗ ਇੱਥੋਂ ਹੈਗਾ 600 ਕਿਲੋਮੀਟਰ। ਵਿਨੀਪੈਗ ਨਹੀਂ, ਆਪਣਾ ਯਾਰਡ ਦਾ ਐਡਰੈਸ ਪਾਇਆ ਹੋਇਆ। ਹੁਣ ਵੱਜ ਗਏ 7 ਹਨਾ, ਉਹੀ 1 ਵਜੇ ਨੂੰ, ਕਿਉਂਕਿ ਜਿੰਨਾ ਕਿ ਆਪਾਂ ਤੇਜ਼ ਜਾਵਾਂਗੇ ਯਾਰ, 1 ਜਾਂ 1.5 ਦੇ ਵਿੱਚ ਵਿੱਚ ਲਾ ਲਓ ਜਾਂ ਜੇ, ਕਿਉਂਕਿ ਹੁਣ ਇਸ ਤੋਂ ਬਾਅਦ ਆਪਾਂ ਨੂੰ ਸਕੇਲ ਪੈਣੀ ਆ ਜਾ ਕੇ ਬਰਵੀਲੀਅਮ ਬੇ ਵਾਲੀ ਹਨਾ, ਡਰਾਈਡਨ ਤੋਂ 40 ਕਿਲੋਮੀਟਰ ਬਾਅਦ। ਫੇਰ ਪੈਣੀ ਆ ਆਪਾਂ ਨੂੰ ਬਾਰਡਰ ਤੋਂ, ਜਿਹੜਾ ਮੈਨੀਟੋਬਾ ਦਾ ਤੇ ਅੰਟਾਰੀਓ ਦਾ ਬਾਰਡਰ ਆ, 14 ਕਿਲੋਮੀਟਰ ਪਹਿਲਾਂ ਲਾਸਟ ਅੰਟਾਰੀਓ ਵਾਲੀ ਹਨਾ, ਫੇਰ ਉਹ 14 ਕਿਲੋਮੀਟਰ ਬਾਅਦ ਬਾਰਡਰ ਤੇ 3। ਆਰਾਮਦਾਰੀ ਨਾਲ ਚੱਲਦੇ ਆ। -6 ਦਾ ਟਰੱਕ ਹੀ ਸ਼ੋਅ ਕਰ ਰਿਹਾ ਟੈਂਪਰੇਚਰ। ਰਾਤ ਨੂੰ ਮੈਂ, ਕਿਉਂਕਿ ਟਰੱਕ ਤਾਂ ਆਪਣਾ ਬੰਦ ਸੀਗਾ ਹਨਾ, ਤੇ ਮੈਂ ਬੰਕ ਹੀਟ ਚਲਾਈ ਵੀ ਸੀ, ਉਹ ਮੈਂ ਘੱਟ ਤੇ ਕਰਤੀ, ਉਹ ਠੰਡ ਲੱਗਣ ਲੱਗੀ। ਮੁੜ ਕੇ ਫੇਰ ਮੈਂ ਤੇਜ਼ ਕੀਤੀ, ਮੈਂ ਅੱਗੇ ਵਾਲੇ ਹਿਸਾਬ ਨਾਲ ਹੀ ਚਲਾਤੀ। ਮੈਂ ਵੀ ਚੱਲ ਚੱਲੀ ਜਾਣੀ ਆ ਹੌਲੀ ਹੌਲੀ। ਜਿਹੜੀ ਚੀਜ਼ ਮੈਂ ਕੱਲ ਕੀਤੀ ਸੀਗੀ, ਉੱਥੇ ਐਕਸਲ ਮੂਵ ਕੀਤੇ ਸੀਗੇ ਨਾ ਟ੍ਰੇਲਰ ਦੇ ਆ ਕੇ, ਕਿੱਥੇ ਕੀਤੇ ਸੀ, ਕੋਕਰੇਨ ਆ ਕੇ ਹਨਾ, ਉਹ ਚੀਜ਼ ਨੇ ਵਾਕਈ ਫਰਕ ਪਾਇਆ। ਹੁਣ weight stable ਹੋ ਗਿਆ ਤੇ ਟਰੱਕ ਇੰਨਾ ਨਹੀਂ ਦਬਦਾ, ਜਿਵੇਂ ਮਾੜੀਆਂ ਮੋਟੀਆਂ ਹਿੱਲਾਂ ਆਉਂਦੀਆਂ। ਨਹੀਂ ਤਾਂ ਉਸ ਤੋਂ ਪਹਿਲਾਂ ਬੜਾ ਬੁਰਾ ਹਾਲ ਸੀਗਾ, ਮਾੜੇ ਜਿਹੇ ਨਾਲ ਹੀ ਦਬ ਜਾਂਦਾ ਸੀਗਾ, ਕਿਉਂਕਿ ਪਿੱਛੇ weight ਜ਼ਿਆਦੇ ਸੀਗਾ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਹੁਣ ਠੰਡ ਦੇ ਦਿਨ ਆਗੇ, ਟਰੱਕ ਦੇ ਡਰਾਈਵ ਐਕਸਲਾਂ ਦੇ weight trailer ਐਕਸਲਾਂ ਨਾਲੋਂ ਜ਼ਿਆਦੇ ਰੱਖੋ, ਉਹਦੇ ਨਾਲ ਤੁਹਾਡੇ ਟਰੱਕ ਦੇ ਜੈਕ ਨਾਈਫ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ ਤੇ ਟਰੱਕ ਪ੍ਰੋਪਰ ਚੱਲਦਾ ਗਾ ਵੀ ਜੰਮ ਕੇ। ਜੇ weight ਪਿਛਲੇ ਟ੍ਰੇਲਰ ਐਕਸਲਾਂ ਤੇ ਜ਼ਿਆਦੇ ਆ, ਫੇਰ ਬਹੁਤ ਔਖਾ ਹੋ ਜਾਂਦਾ, ਉਹਨੇ ਸਕਿੱਡ ਹੋਣਾ ਹੀ ਹੋਣਾ। ਮਾੜੀ ਮੋਟੀ ਸਨੋ 'ਚ, ਹੁਣ ਰਾਤ ਵੀ ਹੈਗੀ ਸੀ ਸਨੋ ਤਾਂ, ਕਿਤੇ ਹਟ ਜਾਂਦੀ ਸੀ ਨਾ, ਪੈਣ ਲੱਗ ਜਾਂਦੀ ਸੀ, ਬਾ ਐ ਸੀ ਹੈਗੀ ਵੀ ਇਹ ਲੌਂਗ ਲੇਕ ਤੋਂ ਤੇ ਹਾਸਟ ਦੇ ਸੰਨ 'ਚ ਸੀਗੀ। ਪਾਉਂਦਾ ਡਾਟ, ਹਵਾ ਚੱਲ ਰਹੀ ਆ ਸ਼ੇਰੋ ਕਹਿੰਦੇ। ਟਰੱਕ ਤੇ ਮੀਂਹ ਨਾਲ ਦੇਖੋ ਕੀ ਹਾਲਤ ਹੋ ਗਈ ਆ।
ਇਹ ਵੀ ਕਾਫੀ ਟਾਈਮ ਦਾ ਇਹਨਾਂ ਨੇ ਲਾਇਆ ਹੀ ਨਹੀਂਗਾ ਫਲੈਗ। ਹੁਣ ਪਿੱਛੇ ਥੋੜਾ ਟਾਈਮ ਹੋ ਗਿਆ, ਉਦੋਂ ਦਾ ਹੀ ਲਾਇਆ ਹੋਇਆ ਹੈਗਾ। ਔਰ ਮੈਂ ਉੱਥੋਂ ਤੁਰਿਆ ਨੂੰ ਯਾਰ 2-2.5 ਘੰਟੇ ਹੋ ਗਏ। ਨਾਲੇ ਨਾਲ ਲੱਤਾਂ ਬਾਹਾਂ ਖੁੱਲ ਜਾਣ ਗਈਆਂ ਤੇ ਨਾਲੇ ਮੈਂ ਅੰਦਰ ਗੇੜਾ ਕੱਢ ਆਉਣਾ। ਐਂ ਲੱਗਦਾ ਨਾ ਇਹ ਵੀਡੀਓ ਰੁਕਣ ਲੱਗ ਗਈ ਹੁੰਦੀ ਆ, ਪਰ ਐਸਾ ਕੁਝ ਨਹੀਂ ਹੈ। ਇਹ ਗੋਰੇ ਬੈਠੇ ਆ ਨਾ ਅੰਦਰ ਰੈਸਟੋਰੈਂਟ 'ਚ। ਹਾਂ, ਬ੍ਰੇਕਫਾਸਟ ਵੀ ਇਹਨਾਂ ਦਾ ਇੱਥੇ ਹੀ ਸਾਰਾ ਕੁਝ। ਅਸੀਂ ਭਲਾ 5 ਦਿਨ ਘਰੋਂ ਬਾਹਰ ਗਏ, ਭਲਾ 10, ਅਸੀਂ ਆਪ ਦਾ ਹੀ ਉਹ ਕਰਦੇ ਹਾਂ। ਅੱਛਾ, ਉਹ ਜਿਹੜੇ ਦੀਆਂ ਵੀਡੀਓ ਜਿਹੀਆਂ ਨਹੀਂ ਆਉਂਦੀਆਂ ਹੁੰਦੀਆਂ ਓਏ, ਮੈਂ ਤਾਂ ਇੱਥੇ ਅੰਦਰ ਆ ਕੇ ਦੇਖਿਆ, ਇਹ ਪਾਣੀ ਜੇ ਵੇਚਦੀ ਲੰਘਾਉਂਦੇ ਹੁੰਦੇ ਆ, ਉਹ ਵਾਲੇ ਆ ਇਹ। ਇੱਥੋਂ ਮਿਲ ਜੂ ਤੁਹਾਨੂੰ masala tea, no sugar, bread, spring roll, bread, ਸਮੋਸੇ। ਭਾਜੀ ਤਾਂ ਨਹੀਂ ਖਾਣੀ ਵਿਆਹ ਵਾਲੀ, ਉਹ ਵੀ ਮਿਲ ਜੂਗੀ। ਆਈ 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 ਆ, ਠੰਡ ਲੱਗ ਗਈ ਰੇ ਭਈਆ, ਠੰਡ ਲੱਗ ਗਈ ਰੇ ਠੰਡ। ਪਰ ਸੁਬਾਹ ਨਾਲੋਂ ਘੱਟ ਆ ਵੀ ਰਾਤ ਨਾਲੋਂ। ਜਿਵੇਂ ਰਾਤ ਤਾਂ ਬਾਹਲਾ ਹੀ ਮਿਹਨਤ 'ਚ ਚਲਾ ਗਿਆ ਸੀਗਾ, ਉਹਦੇ ਨਾਲੋਂ ਫਰਕ ਆਗਾ। ਸਨੈਪ ਵੀ ਪਾ ਦਗੇ ਫਿਰ। ਲੈ ਆ ਇਹਨੂੰ ਆਰਨੋਲਡ ਵਾਲ ਨੂੰ ਵੀ ਆਪਾਂ ਕ੍ਰਾਸ ਕੀਤਾ ਸੀ ਨਾ, ਇਹ ਵੀ ਭਰਾ ਆ ਗਿਆ ਇੱਥੇ। ਮੇਚ ਨਹੀਂ ਹੋਣੇ ਲੈਵਲ ਕਹਿੰਦੇ ਸਾਡੇ ਆ ਲੈਵਲਾਂ ਦੇ, ਸਾਡਾ ਝੋਟਾ ਖੜਾ ਹੈਗਾ ਜਿੱਥੇ ਹੈ। All good. ਇੱਕ ਵਾਰੀ ਉੱਤੋਂ ਦੀ ਗੇੜਾ ਕੱਢਿਆ ਅੱਗੇ, ਕਿਉਂਕਿ ਅੱਗੇ ਸਕੇਲਾਂ ਗਈਆਂ। ਬਾਈ ਆ ਰਿਗ ਵਾਲਾ ਇੱਧਰ ਦੀ ਆ ਗਿਆ ਉੱਤੋਂ ਦੀ, ਮੈਂ ਇੱਧਰ ਦੀ ਆ ਗਿਆ। ਕਿ ਮੈਨੂੰ ਭੁਲੇਖਾ ਬਾਈ ਦਾ। ਓਏ ਹੋਏ, ਕੀ ਡਿੱਗ ਪਿਆ ਉਹ ਦੇਖ ਵਾਕਈ। ਮੁੜ ਜਾਓ, ਮੁੜ ਜਾਓ, ਮੁੜ ਜਾਓ, ਮੁੜ ਜਾਓ, ਮੁੜ ਜਾਓ, ਇੱਧਰ ਹੀ ਮੁੜ ਜਾਓ, ਮੈਨੂੰ ਲੰਘ ਜਾਣ ਦੋ।
Turn right on Government Street.
ਵਾਹਿਗੁਰੂ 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 ਵਾਹਿਗੁਰੂ। ਕਿਉਂ ਮੰਨਦੇ ਹੋ? ਆਹ ਚੀਜ਼ਾਂ ਦੀ ਮੈਂ ਗੱਲ ਕਰਦਾ ਹੁੰਦਾ। ਹੁਣ ਜਿਵੇਂ ਆਪਣੇ ਵੀ ਉੱਥੇ ਮੇਨ ਐਡੇ ਐਡੇ ਸੋਹਣੇ ਹਾਈਵੇ ਬਣ ਗਿਆ, ਜਿਵੇਂ ਆਹ ਉੱਤੋਂ ਦੀ ਲੰਘਦਾ ਜਿਹੜਾ ਵੀ ਇਹ ਰੋਡ ਕ੍ਰਾਸ ਕਰਨ ਦੀ ਲੋੜ, ਇਹਨਾਂ ਨੇ ਇੱਕ ਤਾਂ ਇਹ ਰੋਡ ਨੂੰ ਕਵਰ ਕਰ ਰਿਹਾ ਵੀ ਰੋਡ ਦੇ ਉੱਤੋਂ ਦੀ ਜਿਹਨੇ ਲੰਘਣਾ, ਇੱਕ ਰੇਲਵੇ ਟਰੈਕ ਨੂੰ ਗਾਂਹ ਪੌੜੀਆਂ ਚੜ੍ਹਦੀਆਂ ਹੈਗੀਆਂ, ਕਈਆਂ 'ਚ ਤਾਂ ਲਿਫਟ ਵੀ ਲੱਗੀ ਹੁੰਦੀ ਆ ਜਿੱਥੇ ਜ਼ਿਆਦਾ ਉਹ ਹੁੰਦਾ। ਵਧੀਆ ਚੀਜ਼ ਲੱਗੀ ਮੈਨੂੰ ਬਾਲੇ। ਮੈਂ ਨਾ ਜਿਵੇਂ ਕਈ ਬਹੁਤ ਵਾਰੀ ਆ ਬਹੁਤ ਮੈਂ ਆਪਦੇ ਬ੍ਰਦਰ ਦੀ ਗੱਲ ਕਰਦਾ ਹੁੰਨਾ ਤੇ ਕਈ ਭਰਾਵਾਂ ਦੇ ਸਵਾਲ ਸੀਗੇ ਉਹ, ਤੇ ਕਹਿੰਦੇ ਵੀ ਬਾਈ ਨੂੰ ਕੀ ਚੱਕਰ ਹੋ ਗਿਆ।
Continue on Government Street.
ਬਾਈਆਂ ਨੇ ਇਹ ਵੀ ਕਿਹਾ ਵੀ ਗੁੱਸਾ ਨਾ, ਨਹੀਂ ਬਾਈ ਕੋਈ ਗੁੱਸਾ ਨਹੀਂ, ਜੇ ਮੈਂ ਗੱਲ ਕੀਤੀ ਆਪਦੇ ਬ੍ਰਦਰ ਦੀ ਤੁਸੀਂ ਤਾਂ ਹੀ ਪੁੱਛਿਆ ਨਾ, ਤੇ ਨਾਲੇ ਤੁਸੀਂ ਕਿਹੜਾ ਕੋਈ ਗਲਤ ਗੱਲ ਕੀਤੀ ਆ, ਤੁਸੀਂ ਤਾਂ ਇਹੀ ਪੁੱਛਿਆ ਵੀ ਬਾਈ ਨੂੰ ਕੀ ਗੱਲ ਹੋ ਗਈ ਸੀਗੀ, ਹਨਾ। ਗੱਲ ਹੈਗੀ ਆ 18 ਕੇ 19 ਦੀ ਗੱਲ ਆ ਗਈ। ਮੈਂ ਆਇਆਗਾ 2015 ਚ ਕੈਨੇਡਾ, ਜਦੋਂ ਆਇਆ ਮੈਂ ਤੇ ਜਨਵਰੀ ਚ ਹੀ ਆ ਗਿਆ ਸੀਗਾ 15 ਦੇ। ਮੇਰਾ ਭਰਾ ਹੀ ਮੈਨੂੰ ਛੱਡ ਕੇ ਗਿਆ। ਤੇ ਦੂਜੀ ਵਾਰੀ ਮੈਂ 2-3 ਸਾਲਾਂ ਬਾਅਦ ਇੱਥੋਂ ਗਿਆ ਜਦੋਂ, ਹਨਾ, ਤੇ ਉਹੀ ਲੈਣ ਆਉਂਦਾ ਹੁੰਦਾ ਸੀਗਾ ਦਿੱਲੀੋਂ ਮੰਨ ਲਓ, ਹਨਾ। ਤੇ ਵਿਆਹ ਤੇ ਗਿਆ ਸੀ ਦੂਜੀ ਵਾਰੀ ਮੈਂ, ਚੱਲ ਹਨਾ, ਹਾਂ ਮਤਲਬ ਵਿਆਹ ਤੇ ਗਿਆ ਸੀਗਾ ਦੂਜੀ ਵਾਰੀ, ਉਹੀ ਲੈ ਕੇ ਆਇਆ ਸੀ। ਤੇ ਉਸ ਤੋਂ ਬਾਅਦ ਮੈਨੂੰ ਇੰਡੀਆ ਜਾਣਾ ਪਿਆ ਸੀ ਐਮਰਜੈਂਸੀ ਟਿਕਟ ਲੈ ਕੇ, ਹਨਾ। ਟਿਕਟ ਮੈਂ ਕਰਾਈ ਵੀ ਸੀ, ਪਰ ਐਮਰਜੈਂਸੀ ਫੇਰ ਉਹਨੂੰ ਚੇਂਜ ਕਰਾ ਕੇ, ਕਿਉਂਕਿ ਬ੍ਰਦਰ ਜ਼ਿਆਦਾ ਢਿੱਲਾ ਹੋ ਗਿਆ ਸੀ, ਆਪਣਾ ਲੁਧਿਆਣੇ DMC ਦਾਖਲ ਸੀਗਾ। ਉਹਦੇ ਨਾਲ ਬਾਈ ਆਪਣੇ ਜਿਵੇਂ ਇੱਕ ਉਹ ਨਹੀਂ ਕਹਿੰਦੇ ਇਨਫੈਕਸ਼ਨ ਫੈਲ ਗਈ ਅੰਦਰ, ਉਹ ਚੀਜ਼ ਚੱਲ ਗਈ ਸੀਗੀ, ਹਨਾ, ਉਹਨੂੰ ਬਾਈ ਨੂੰ ਹੋ ਗਈ ਸੀ ਉਦੋਂ 18-19 ਦੀ ਗੱਲ ਆ 2000। ਉਦੋਂ ਬਾਈ ਉਹ ਇੰਨਾ ਕਿ ਜ਼ਿਆਦਾ ਢਿੱਲਾ ਹੋ ਗਿਆ ਸੀਗਾ ਨਾ, ਤੁਸੀਂ ਗੱਲ ਹੀ ਛੱਡ ਦਿਓ। ਜਿਵੇਂ ਮੈਂ ਸਹੀ ਦੱਸ ਦਿੰਦਾ ਵੀ ਉਦੋਂ ਕੋਈ ਚਾਂਸ ਨਹੀਂ ਸੀਗਾ ਉਹਦਾ, ਕਿਉਂਕਿ ਮੈਨੂੰ ਵੀ ਤਾਂ ਹੀ ਐਮਰਜੈਂਸੀ ਹੋਈ, ਸਾਰੀ ਫੈਮਿਲੀ ਗਏ ਸੀ ਇੱਥੋਂ। ਚੱਲ ਮੈਂ ਗਿਆ, ਮੈਂ ਬਾਈ ਉੱਥੇ ਘਰੇ ਬੈਗ ਰੱਖਿਆ ਆਪਦਾ, ਮੈਂ ਲੁਧਿਆਣੇ ਬਾਈ ਕੋਲ DMC ਚਲਾ ਗਿਆ ਸੀਗਾ। ਚੱਲ ਉੱਥੇ ਰਹੇ, ਹਨਾ। ਮੈਂ ਮਤਲਬ 1.5 ਮਹੀਨਾ ਕਿ ਜਿੰਨਾ ਵੀ ਲਾ ਕੇ ਆਇਆ ਮੈਂ ਲੁਧਿਆਣੇ ਹੀ ਰਿਹਾ ਉਹਦੇ ਕੋਲ। ਐਂਡ ਤੇ ਉਹਨੂੰ 10 ਕੁ ਦਿਨ ਪਹਿਲਾਂ ਛੁੱਟੀ ਮਿਲ ਗਈ ਸੀ। ਉਹ ਦੀਵਾਲੀ ਮੈਂ ਉੱਥੇ ਦੇਖੀ ਸੀ ਲੁਧਿਆਣੇ, 19 ਦੀ ਕਿ 18 ਦੀ ਦੀਵਾਲੀ, ਆਹ ਦਿਨਾਂ 'ਚ ਉੱਥੇ ਸੀ ਮੈਂ, ਕਹਿਣ ਦਾ ਮਤਲਬ। ਚੱਲ ਉਦੋਂ ਬਾਈ ਨੂੰ ਫੇਰ ਚੱਲ ਮੈਂ ਇੱਦਾਂ ਆਇਆ, ਬਾਈ ਉਦੋਂ ਬਾਅਦ ਸਹੀ ਹੋ ਗਿਆ ਸੀਗਾ ਵਧੀਆ, ਹਨਾ, ਆਪਦਾ ਕੰਮ ਕਰਨ ਲੱਗ ਗਿਆ, ਹਨਾ। ਤੇ ਚੱਲ ਵਧੀਆ। ਉਹ ਪਹਿਲਾਂ ਬਾਈ ਕਰਦਾ ਹੁੰਦਾ ਸੀ ਠੇਕੇਦਾਰੀ ਦਾ ਕੰਮ, ਜਿਵੇਂ ਆਪਣੇ ਇੰਡੀਆ 'ਚ ਨਹੀਂ ਉਹ ਸੀਵਰੇਜ ਪੈਂਦੇ ਨਵੇਂ ਜਾਂ ਕਲੋਨੀਆਂ ਕੱਟੀਆਂ ਜਾਂਦੀਆਂ ਜਾਂ ਸੂਏ ਕੱਸੀਆਂ, ਹਨਾ, ਉਹ ਕੰਮ ਕਰਦਾ ਹੁੰਦਾ ਸੀ। ਕਿਉਂਕਿ ਸਾਡੇ ਫੁੱਫੜ ਜੀ ਆ ਮਾਨਸਾ, ਉਹ ਠੇਕੇਦਾਰ ਸੀ, ਉਹਨਾਂ ਨਾਲ ਲੱਗਿਆ ਸੀ ਬਾਈ ਵਿਆਹ ਤੋਂ ਪਹਿਲਾਂ। ਤੇ ਬਾਈ ਨੇ ਉੱਥੇ ਇੰਨਾ ਕੁ ਵਧੀਆ ਕੰਮ, ਕਿਉਂਕਿ ਦਿਮਾਗੀ ਬਹੁਤ ਸੀਗਾ, ਚਲਾ ਲਿਆ ਸੀਗਾ ਹਨਾ ਨਾਲ ਸਾਰਾ। ਚਲੋ ਇੱਧਰ ਮੈਂ ਆ ਗਿਆ, ਫਿਰ ਉਹ ਘੱਟ ਕਰਨ ਲੱਗ ਗਿਆ ਸੀ ਵੀ ਘਰੇ ਇੱਧਰ ਹਨਾ ਹੁੰਦਾ ਕਰਕੇ ਪਿੰਡ।
ਮੁੜ ਕੇ ਹੁਣ ਬਾਈ ਨੂੰ ਹੁਣ ਵੀ ਢਿੱਲਾ ਜਿਹਾ ਰਹਿਣ ਲੱਗ ਗਿਆ ਸੀਗਾ ਹਨਾ। ਤੇ ਹੁਣ ਜਦੋਂ ਮੈਂ ਜਾ ਕੇ ਆਇਆ, ਜੋ ਬਾਈ ਦੀ ਡੈਥ ਹੋਈ ਹੈਗੀ ਹਨਾ, ਸਾਲ ਤੋਂ ਉੱਤੇ ਹੋ ਗਿਆ ਗੱਲ ਨੂੰ, ਤੇ ਉਦੋਂ ਤਾਂ ਬਾਈ ਢਿੱਲਾ ਜਿਹਾ ਰਹਿੰਦਾ ਸੀ ਜ਼ਰੂਰ। ਤੇ ਬਾਈ ਨੂੰ ਕੀ ਹੋਇਆ ਨਾ, ਰਾਤ ਨੂੰ ਵਾਸ਼ਰੂਮ ਗਿਆ ਗਾ, ਤੇ ਵਾਸ਼ਰੂਮ ਉਹ ਜਿਵੇਂ ਆਪਾਂ ਅਟੈਕ ਵਾਲੇ ਬੰਦੇ ਨੂੰ ਵਾਸ਼ਰੂਮ ਦਾ ਨਹੀਂ ਪ੍ਰੈਸ਼ਰ ਪੈਂਦਾ, ਉਵੇਂ ਗਿਆ ਗਾ, ਹੈ ਕਮਜ਼ੋਰਾ ਜਿਹਾ ਹੀ ਹੋਇਆ ਵੈਸੇ ਨਾ, ਢਿੱਲਾ ਮੱਠਾ ਰਹਿਣ ਕਰਕੇ। ਤੇ ਉਹ ਮੀਂਹ ਪਈ ਜਾਂਦਾ ਸੀ, ਮੰਮੀ ਤੇ ਭਾਬੀ ਵਿਹੜੇ 'ਚ ਬੈਠੇ ਸੀਗੇ ਅੰਦਰ ਬਰਾਂਡੇ 'ਚ, ਤੇ ਆਪਣੇ ਬਰਾਂਡੇ ਤੇ ਜਾਲੀਆਂ ਲੱਗੀਆਂ ਹੋਈਆਂ ਤੇ ਬਾਹਰ ਸੀਗੇ ਵਾਸ਼ਰੂਮ। ਮੰਮੀ ਕਹਿੰਦੀ ਵੀ ਦੇਖਣਾ ਮੁੜਿਆ ਹੀ ਨਹੀਂ। ਜਦੋਂ ਇਹਨਾਂ ਨੇ ਦਵਾ ਦਵ ਦੇਖਿਆ ਹਨਾ, ਤੇ ਉਧਰੋਂ ਵਾਸ਼ਰੂਮ ਕਰਕੇ ਬਰਾਂਡੇ ਨੂੰ ਐ ਗੇਟ ਖੋਲਣ ਲੱਗਿਆ ਸੀ, ਉੱਥੇ ਬੈਠੀ ਜਾਂਦਾ ਸੀ ਐ ਥੱਲੇ ਉਹਨੂੰ ਸਹਾਰਾ ਲੈ ਕੇ, ਬਸ ਥਾਂ ਤੇ ਨੀਲਾ ਹੋ ਗਿਆ ਉੱਥੇ ਐ ਬਹਿੰਦਾ ਬਹਿੰਦਾ ਹੀ, ਵੀ ਅਟੈਕ ਵਾਲਾ ਕੰਮ ਹੀ ਹੋਇਆ ਬਾਈ ਨੂੰ। ਮੁੜ ਕੇ ਚੱਲ ਮੈਨੂੰ ਪਤਾ ਲੱਗਿਆ, ਫਿਰ ਮੈਂ ਇੱਥੋਂ ਜਾਣਾ ਹੀ ਸੀ ਹਨਾ, ਮੈਂ ਫਿਰ ਦਵਾ ਦਵਾ ਇੱਥੋਂ ਭੱਜਿਆ। ਫੋਟੋਆਂ ਦਾ ਮੇਰੇ ਕੋਲੇ ਉਹ ਵੀ ਪਈਆਂ ਪੁਰਾਣੀਆਂ ਉਹਦੀਆਂ ਬਾਈ ਦੀਆਂ, ਜੋ ਲੁਧਿਆਣੇ ਦਾਖਲ ਸੀਗਾ ਹਨਾ, ਪਾਈਪਾਂ ਲੱਗੀਆਂ ਸੀ ਹੋਰ ਹਨਾ, ਉਹਦੇ ਐਂ ਦੇਖਿਆ ਨਹੀਂ ਜਾਂਦਾ, ਐ ਜਮਾਂ ਡੱਕੇ ਵਰਗਾ ਹੋ ਗਿਆ ਜੀ ਉਦੋਂ, ਜਮਾਂ ਸੁੱਕ ਕੇ। ਦੇਖ ਲਾ ਨਾ, ਬੰਦੇ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਗੀਆਂ। ਕਿਹੜੀ ਉਮਰ ਸੀ, ਮੈਂ ਤਾਂ 2-3 ਸਾਲ ਵੱਡਾ ਸੀਗਾ। ਬਾਈ ਦਾ ਮੁੰਡਾ ਹੈਗਾ ਗੱਭਰੂ ਆ, ਮੇਰੇ ਜਿੱਡਾ ਕੱਦ ਆ, ਮੇਰੇ ਤੋਂ ਉੱਚਾ ਭਲਾ ਹੋਵੇ। ਉਮਰ ਪਤਾ ਕਿੰਨੀ ਆ ਸਾਰੀ? 12-13 ਸਾਲ ਵੀ ਇੰਨਾ ਕੱਦ ਕੀਤਾ ਉਹਨੇ। ਮੇਰੇ ਭਰਾ ਦਾ ਮੇਰੇ ਨਾਲੋਂ ਵੀ ਕੱਦ ਲੰਬਾ ਸੀਗਾ, 2 ਇੰਚ ਮੈਨੂੰ ਲੱਗਦਾ ਮੇਰੇ ਨਾਲੋਂ ਵੀ, ਤੁਸੀਂ ਹਿਸਾਬ ਲਾ ਲਓ। ਪਟਿਆਲੇ ਪੜਿਆ ਪਹਿਲਾਂ ਉਹ, ਉਹਨੇ ਆ ਕੀ ਡਰਾਇੰਗ ਟੀਚਰ ਜਿਹਦਾ ਕੋਰਸ ਨਹੀਂ ਉਹ ਵੀ ਕੀਤਾ ਉਹਨੇ। ਕੰਮ ਨੂੰ ਬਹੁਤ ਚੀੜਾ ਸੀ, ਟਰੈਕਟਰ ਰੂਟਰ ਚਲਾਉਣ ਨੂੰ ਨਾ ਕੋਈ ਪਰਵਾਹ ਨਹੀਂ ਸੀ ਉਹਨੂੰ। ਬਸ ਯਾਦਾਂ ਹੀ ਆ। ਠੀਕ ਆ, ਚਲੋ ਫੇਰ ਕਰਦੇ ਆ ਉਹਨੂੰ। ਇਹਨੇ ਵੀ welcome Manitoba ਹੋਣ ਵਾਲਾ ਸੱਜਣੋ। ਤੇ ਆਹ ਦੇਖੋ, ਆ ਵੀ ਇਹਨਾਂ ਨੇ ਡਬਲ ਕਰਤਾ ਕਨੋਰਾ ਵਾਲੀ ਸਾਈਡ ਨੂੰ, ਜਿਹੜਾ ਅੰਟਾਰੀਓ ਚ ਹਾਈਵੇ ਆ, ਇਹ ਬਾਰਡਰ ਆ ਇੱਥੇ, ਇਸ ਤੋਂ ਬਾਅਦ ਮੈਨੀਟੋਬਾ ਸਟਾਰਟ ਹੋ ਜਾਂਦਾ, ਵੀ ਅੰਟਾਰੀਓ ਖਤਮ ਹੋ ਜਾਣਾ ਇੱਥੇ। ਯਾਰ ਸਕੇਲ ਦਾ ਸਾਈਨ ਹੀ ਨਹੀਂ ਆਇਆ, ਫੋਲੋ ਰੋਡ ਸਾਈਨ ਆ ਗਿਆ। ਹੁਣ ਪਤਾ ਨਹੀਂ ਬੰਦ ਆ ਕਿ ਖੁੱਲੀ ਆ।
ਨਹੀਂ, ਬੰਦ ਆ। ਆਹ ਲਾਈਟਾਂ ਲੱਗੀਆਂ ਹੋਈਆਂ ਇਹਦੇ ਪਿੱਛੇ, ਲਾਈਟਾਂ ਹੈ ਨਹੀਂ ਹੋਰ ਹੁਣ, ਇੱਥੇ ਉੱਤੇ ਹੀ ਲਾਈਆਂ ਹੋਈਆਂ ਇਹਨਾਂ ਨੇ, ਬੰਦ ਆ। ਇੱਥੋਂ ਜਦੋਂ ਹੁਣ ਮੈਨੀਟੋਬਾ ਸਟਾਰਟ ਹੋ ਗਿਆ ਹਨਾ, ਇਹ ਮੈਨੂੰ ਲੱਗਦਾ 14 ਕੁ ਕਿਲੋਮੀਟਰ ਦਾ ਇਹ ਜਿਹੜਾ ਰੋਡ ਹੈਗਾ, ਇਹ ਸਿੰਗਲ ਆ ਬਸ, ਡਬਲ ਵਰਗਾ ਹੀ ਆ, ਤੇ ਬਾਕੀ ਇਹ ਤੋਂ ਬਾਅਦ ਸਾਰਾ ਡਬਲ ਹੀ ਹੈਗਾ ਵਿਨੀਪੈਗ ਤਾਈਂ ਸਾਰਾ। ਫਿਰ ਤੋਂ ਅਗਾਂਹ ਹਾਈਵੇ 1 ਸਟਾਰਟ ਹੋ ਜਾਂਦਾ ਨਾ ਵਿਨੀਪੈਗ ਤੋਂ, ਇੱਥੋਂ ਹੀ ਹੋ ਜਾਂਦਾ ਹੈ ਹਾਈਵੇ 1, ਵੀ ਜਿਹਨੂੰ ਹਾਈਵੇ 1 ਕਹਿੰਦੇ ਆ, ਡਬਲ ਹੀ ਤੁਰਿਆ ਜਾਂਦਾ ਕੈਲਗਰੀ ਨੂੰ, ਉਧਰ ਐਡਮਿੰਟਨ ਨੂੰ ਸਾਰਾ। ਆਹ ਡਾਊਨ ਹਿੱਲ ਜ਼ਿਆਦਾ ਗਏ ਨੂੰ ਜਿੱਥੇ ਕੇਰਾਂ ਇੱਥੋਂ ਕਾਰ ਵਾਲੇ ਨੇ ਖੜੇ ਖੜੇ ਨੇ ਮੂਹਰੇ ਕਾਰ ਕਰਤੀ ਸੀਗੀ, ਮਸਾਂ ਟਰੱਕ ਰੋਕਿਆ ਸੀਗਾ। ਇੱਥੋਂ ਆਪਣਾ ਯਾਰਡ 175 ਕਿਲੋਮੀਟਰ ਆ ਪੂਰਾ। ਹੁਣ ਬਸ ਯਾਰਡ 'ਚ ਹੀ ਬ੍ਰੇਕਾਂ ਵੱਜਣਗੀਆਂ, ਉਦੋਂ ਪਹਿਲਾਂ ਕਦੇ ਨਹੀਂ। ਉਹ ਕਹਿਣਾ ਇਹ ਲੋਡ 'ਚ ਹੈਗੀਆਂ ਦੋ ਤਿੰਨ ਡਿਲੀਵਰੀਆਂ, ਕੈਲਗਰੀ ਵੀ ਆ, ਐਡਮਿੰਟਨ ਵੀ ਆ, ਤੇ ਇਹ ਲੈ ਕੇ ਜਾਣਾ ਜਿਹੜੇ ਮੁੰਡਿਆਂ ਨੇ, ਉਹ ਮੇਰੀ ਵੇਟ ਕਰ ਰਹੇ ਆਗੇ ਵਿਨੀਪੈਗ ਉੱਥੇ। ਔਰ ਹੁਣੀ ਇੱਕ ਪੁੱਛ ਕੇ ਹਟਿਆ ਡਿਸਪੈਚ ਵਾਲੇ ਵੀ ਕਿੰਨੇ ਵਜੇ ਪਹੁੰਚਦਾ। ਆਪਣੇ ਕੋਲੇ ਉਹੀ 1:30 ਵਜੇ ਨੂੰ ਮੇਰੇ ਹਿਸਾਬ ਨਾਲ ਪਹੁੰਚਦਾ। 1:30 ਵਜੇ ਮੈਂ ਕਿਹਾ ਸੀ, 1 ਤੋਂ 1:30 ਦੇ ਵਿੱਚ ਵਿੱਚ। ਉਹਨਾਂ ਨੂੰ ਵੀ ਮੈਂ 1:30 ਦਾ ETA ਦਿੱਤਾਗਾ। Thank you ਯਾਰ ਤੁਹਾਡਾ, ਕਿੰਨਾ ਕੁ ਕਰਾਂ ਫੇਰ ਵਾਰੀ ਵਾਰੀ ਸਾਰੇ ਭਰਾਵਾਂ ਦਾ ਹਨਾ। ਇੱਕ ਬਾਈ ਦਾ ਆਇਆ ਸੀਗਾ ਵੀ ਆ ਬਾਈ ਆ ਕਿੱਥੋਂ ਲਿਆ ਸੀ ਆ ਜੀਤ ਚ ਹੁਣ ਮੇਰਾ ਫੋਨ ਲੱਗਿਆ ਪਿਆ ਆ ਜਿੱਥੇ ਮੇਰਾ ਹੱਥ ਆ ਫੋਨ ਸਟੈਂਡ। ਇਹ ਬਾਈ ਪਹਿਲਾਂ ਇੱਕ ਖਰੀਦਿਆ ਸੀ ਮੈਂ ਆਪਣਾ ਪੈਟਰੋ ਤੋਂ ਹਨਾ, ਜਿਹੜਾ ਇਹ ਵਾਲਾ ਗਾ ਇਹ ਖਰੀਦਿਆ ਮੈਂ ਆਪਣਾ ਇਹ ਤੋਂ ਲਾਭ ਤੋਂ। ਇਹ ਸਾਰਾ 14-15 ਡਾਲਰਾਂ ਦਾ ਹੈਗਾ। ਕੋਈ ਨਾ ਜੋ ਰੁਕਿਆ ਉਦੋਂ ਦਿਖਾਉਣਾ ਵੀ ਇਹ ਕਿਵੇਂ ਲੱਗਦਾ। ਇਹਦੇ ਨਾਲ ਨਾ ਇੱਕ ਪਲੇਟ ਜੀ ਜ਼ਰੂਰੀ ਹੁੰਦੀ ਆ, ਜਿਵੇਂ ਸ਼ੀਸ਼ੇ ਤੇ ਤਾਂ ਕੋਈ ਵੀ ਲੱਗ ਜਾਂਦਾ ਹਨਾ, ਤੇ ਉਹਦੇ ਨਾਲ ਇੱਕ ਹੋਰ ਹੁੰਦੀ ਆ, ਡਬਲ ਟੇਪ ਨਾਲ ਲਾਈ ਵੀ ਆ ਇੱਥੇ, ਉਹ ਇੱਥੇ ਵੀ ਲਾ ਸਕਦੇ ਆ ਨੀਵਾਂ ਲੌਗ ਬੁੱਕ ਤੇ, ਵੀ ਇਹ ਬਾਹਰ ਨਹੀਂ ਉਹ ਹੁੰਦਾ, ਨਾਲੇ ਹੱਥ ਦੇ ਨੇੜੇ ਆ, ਫੋਨ ਚੱਕਣਾ ਕਰਨਾ ਜਿਵੇਂ ਵੀ ਆ, ਵੀ ਕਿਸੇ ਦੀ ਕਾਲ ਆਉਂਦੀ ਆ ਜਾਂ ਹੋਰ, ਵੀ ਇੱਥੇ ਲੋਟ ਆ ਹੱਥ ਕੋਲੇ ਆ। ਤੇ ਕੋਈ ਤੁਹਾਨੂੰ ਕੋਈ ਨਹੀਂ ਕਹਿੰਦਾ ਪੁਲਿਸ ਵਾਲਾ ਜਾਂ ਕੋਈ ਵੀ। ਮੈਨੂੰ ਜਿੰਨੇ ਵਾਰੀ ਵੀ ਮੈਂ ਰੁਕਿਆ ਜਾਂ ਸਕੇਲਾਂ ਦੇ ਇੰਸਪੈਕਸ਼ਨ ਹੋਈ ਆ ਜਾਂ ਔਰ ਮੇਰਾ ਫੋਨ ਹਮੇਸ਼ਾ ਇੱਥੇ ਹੀ ਹੁੰਦਾ, ਜਾਂ ਬਾਰਡਰ ਤੇ ਵੀ ਇੱਥੇ ਹੀ ਹੁੰਦਾ ਆਪਣਾ ਫੋਨ, ਵੀ ਵਧੀਆ ਹੈਗਾ। ਮੈਂ ਹਰ ਇੱਕ ਨੂੰ ਕਹਿਣਾ ਹੁੰਦਾ ਵੀ ਇੱਥੇ ਹੀ ਲਾ ਕੇ ਰੱਖੋ, ਕਿਉਂਕਿ ਜੇ ਆਪਾਂ ਇੱਥੇ ਲਾ ਕੇ ਰੱਖਦੇ ਆ ਉਹ ਐਸ ਲੋਟ ਉਹ ਗਲਤ ਆ ਹੋ ਜਾਂਦਾ ਕੰਮ। ਤੇ ਜਾਂ ਤੁਸੀਂ ਊਂ ਰੱਖਦੇ ਹੋ, ਉਵੇਂ ਆਪਾਂ ਰੱਖ ਨਹੀਂ ਸਕਦੇ ਬਿਨਾਂ ਸਟੈਂਡ ਤੋਂ ਇੱਥੇ ਫੋਨ, ਉਹ ਇੱਕ ਹਿਸਾਬ ਦੀ ਟਿਕਟ ਹੀ ਹੁੰਦੀ ਹੈਗੀ।
ਰੇਲ ਗਾੜੀ ਆ ਗਈ ਰੇ ਭਈਆ, ਕਹਿੰਦੇ ਰੇਲ ਗਾੜੀ ਦੁੱਗਲ ਵਾਲੀਆਂ ਲਾਈਟਾਂ ਤੇ। ਇੱਥੋਂ ਨਹੀਂ ਆਪਾਂ ਆਹ ਲਾਈਟਾਂ ਤੋਂ ਉੱਧਰ ਜਾਂਦੇ ਹੁੰਦੇ ਲਾਵਡੇ ਦਾ ਲੋਡ ਚੱਕਣ। ਹੁਣ ਤਾਂ ਮੇਰੇ ਹਿਸਾਬ ਨਾਲ ਸਾਰੇ ਭਰਾਵਾਂ ਨੂੰ ਚੇਤੇ ਹੀ ਹੋ ਗਿਆ ਹੋਊਗਾ, ਇੱਥੋਂ ਜਾਂਦੇ ਹੁੰਦੇ ਆ। ਫੋਰ ਫਲੈਸ਼ਰ ਕਰ ਕੇ ਬੰਦ, ਮਗਰ ਵੀ ਟਰੱਕ ਆ ਗਿਆ। ਆਹ ਦੇਖੋ CN ਕਿੰਨਾ ਲੋਡ। ਹੁਣ ਇਹ ਜਮਾ ਸਲੋ ਹੋ ਗਈ ਆ। ਚੱਲ ਤੁਸੀਂ ਕਹੋਗੇ ਬੋਲ ਕਰਦਾ ਮੈਂ, ਜਿੱਥੋਂ ਤਾਈਂ ਮੈਨੂੰ ਲੱਗਦਾਗਾ ਇਹ ਰੁਕੂਗੀ ਇੱਥੇ ਤੇ ਬੈਕ ਕਰਨਗੇ ਇਹਨੂੰ, ਟਰੈਕ ਚੇਂਜ ਹੋਊਗਾ ਇਹਦਾ, ਜਿੱਥੋਂ ਤਾਈਂ ਮੈਨੂੰ ਲੱਗਦਾ। ਜਿੰਨੀ ਕਿ ਸਲੋ ਆ, ਤੁਹਾਡੇ ਸਾਹਮਣੇ ਆ, ਜਮਾ ਸਲੋ ਹੋ ਗਈ ਆ। ਮੈਂ ਉਹ ਸੀਗਾ ਬਾਈ ਨੇ ਪੁੱਛਿਆ ਸੀ ਭਰਾ ਨੇ ਵੀ ਉਹ ਸ਼ੋਅ ਕਰਦੀ ਆਹ ਵਾਲਾ ਗਾ ਬਾਈ ਇਹ। ਉਹ ਕੈਮਰਾ ਚਾਰਜ ਲੱਗਿਆ ਹੋਇਆ, ਫੋਨ ਸਟੈਂਡ ਇਹ ਇੱਥੋਂ ਵੀ ਖੁੱਲਦਾ ਹਨਾ। ਆਹ ਚੀਜ਼ ਵੀ ਇਹਦੀ ਉਹ ਵਾਹ, ਕਿਉਂ ਮੰਨਦੇ ਹੋ ਸਕੂਲ ਬੱਸਾਂ ਨੂੰ ਕੱਚੇ ਥਾਂ ਵੇਚਦੀ? ਕੀ ਸੇਫਟੀ ਹੈ ਜਵਾਕਾਂ ਦੀ? ਆਹ ਨੰਬਰ ਆ, ਦੇਖ ਲਓ ਜੇ ਕੋਈ ਪੜ੍ਹ ਸਕਦਾ Winnipeg ਵਾਲਿਓ। ਬੰਦਾ ਸ਼ੋਲਡਰ ਉੱਤੋਂ ਦੀ ਆਇਆ ਕਿੰਨੀ ਵਾਰ ਤੋਂ, ਗੱਡੀ ਵਾਲਾ ਵੀ ਆਈ ਜਾਂਦਾ ਹੁਣ। ਦੇਖੋ ਆਹ ਅਸਲੀਅਤ ਆ ਗਈ। ਤੇ ਇਹਨਾਂ ਦੇ ਮੂਹਰੇ ਮਾੜਾ ਜਿਹਾ ਉਹ ਕਰਦੇ ਤੇ ਕਿੱਡਾ ਫਾਈਨ ਲਵਾ ਦਿੰਦੇ ਆ ਹਨਾ। ਗੱਲ ਆਪਾਂ ਕੀ ਕਰੀ ਜਾਂਦੇ ਸੀਗੇ, ਚੱਲ ਆਪਣੀ ਗੱਲ ਫੇਰ ਰਹਿ ਗਈ ਵਿਚਾਲੇ। ਮੈਂ ਇਹਦੀ ਗੱਲ ਕਰਦਾ ਸੀ ਬਾਈ, ਆਹ ਨਾ ਜਿਵੇਂ ਆਪਣਾ ਇਹ ਉਹਦਾ ਕੀ ਆ, ਇਹਨੂੰ ਆਪਾਂ ਇੱਥੇ ਵੀ ਲਾ ਸਕਦੇ ਆ, ਐ ਨਹੀਂ ਮੈਂ ਪ੍ਰੋਪਰ ਹੀ ਦਿਖਾਉਣਾ। ਆਹ ਦੇਖੋ ਆਹ ਚੀਜ਼ ਹੁੰਦੀ ਹੈ ਨਾ, ਇਹ ਆਪਾਂ ਸ਼ੀਸ਼ੇ ਤੇ ਲਾਉਣੇ ਨੇ ਇਦਾਂ ਦਾ। ਇਹ ਲਵ ਤੋਂ ਖਰੀਦਿਆ ਸੀ ਮੈਂ। ਆਹ ਚੀਜ਼ ਆ, ਇਹ ਡਬਲ ਟੇਪ ਨਾਲ ਲਾਇਆ ਹੋਇਆ ਮੈਂ। ਇਹ ਜਿਹੜੀ ਇਹਦੇ ਨਾਲ ਦੀ ਉਹ ਖਰਾਬ ਹੋ ਗਈ ਸੀ, ਮੈਂ ਆਪਦੇ ਕੋਲੋਂ ਡਬਲ ਟੇਪ ਲਿਆ ਕੇ ਇਹ ਪਲੇਟ, ਕਿਉਂਕਿ ਇਹਨੂੰ ਪ੍ਰੋਪਰ ਉਹ ਚਾਹੀਦਾ ਹੁੰਦਾ ਲੱਗਣ ਵਾਸਤੇ। ਬਾਈ ਨੇ ਪੁੱਛਿਆ ਸੀ ਇੱਕ ਨੇ ਭਰਾ ਨੇ ਵੀ ਇਹ ਕਿੱਥੋਂ ਲਿਆ, ਲਵ ਤੋਂ ਖਰੀਦਿਆ ਸੀ ਬਾਈ ਮੈਂ, ਲਵ ਟਰੱਕ ਸਟਾਪ ਤੋਂ ਲਿਆ। ਫੋਟੋ ਖਿੱਚ ਲਾ ਜੇ ਤੈਨੂੰ ਪਤਾ ਲੱਗ ਜੂ ਤਾਂ ਵੀ ਕਿੱਦਾਂ ਦਾ ਗਾ। ਆਹ ਸ਼ੇਪ ਹੈ ਇਹਦੀ ਇਦਾਂ ਦਾ। ਇਹਨੂੰ ਕੀ ਆ, ਹੁਣ ਇੱਥੇ ਆਈ ਹਨਾ, ਮੈਂ ਹੀ ਕਰਦਾ ਹੁੰਦਾ ਮਾੜਾ ਜਿਹਾ ਗਿੱਲਾ ਕਰਕੇ, ਉਹ ਪਾਸੇ ਦਾਗ ਪੈ ਗਏ, ਚੱਲ ਕੋਈ ਨਹੀਂ। ਆ ਨਹੀਂ ਊਂ ਤਾਂ ਉਹਨੂੰ ਤੁਹਾਨੂੰ ਪਤਾ ਇੱਥੇ ਇਹਨੇ ਕਾਹਦਾ ਲੱਗਣਾ, ਕਿਉਂਕਿ ਉਹ ਡੈਸ਼ਬੋਰਡ ਤੇ ਹਨਾ, ਆਹ ਦੱਬ ਕੇ ਐਂ ਲਾ ਦੇ। ਆ ਇੱਥੇ ਸੈੱਟ ਆ। ਇਹ ਥੱਲੇ ਨੂੰ ਵੀ ਖੁੱਲਦਾ ਤੇ ਸਾਈਡਾਂ ਨੂੰ ਵੀ, ਇੱਥੋਂ ਪਿੱਛੇ ਤੋਂ ਬਟਨ ਤੋਂ ਹੀ। ਜੇ ਇਹਨੂੰ ਇੱਥੇ ਲਾਉਣਾ ਇੱਥੇ ਵੀ ਲੱਗ ਸਕਦਾ ਵੀ ਉਹ ਚੀਜ਼ ਪਲੇਟ ਜੀ। ਬੁੱਕ ਡਰਾਈਵ 'ਚ ਹੀ ਆ ਯਾਰ, 7 ਘੰਟੇ 12 ਮਿੰਟ ਪਈ ਆ, ਇਹ ਕਿਹੜਾ ਮੁੱਕਣੀ ਆ। ਜਾੜ ਰਹਿ ਗਿਆ ਸਾਰਾ 30 ਕਿਲੋਮੀਟਰ। ਉਹ DUTY ਡੂਚੀ ਬਾਈ, ਡੂਚੀ ਬਾਈ ਹੋ ਗਈ। ਇਹ ਨੇ ਗੱਲਾਂ ਤੇ ਬਾਤਾਂ। ਤੇ ਆਪਾਂ ਟਰੱਕ ਛੱਡ ਕੇ ਆਉਣਾਗਾ ਹੁਣ ਜਾ ਕੇ ਉਧਰ ਭਰਾ ਕੋਲੇ, ਸੋਨੇ ਕੋਲੇ, ਰਿਪੇਅਰ ਸ਼ਾਪ ਵਾਲੇ ਕੋਲ, ਆਪਣਾ ਮਕੈਨਿਕ ਕੋਲੇ, ਕਿਉਂਕਿ ਨਾ ਇਹਦਾ ਟਿਊਨ ਅਪ ਮੇਰੇ ਹਿਸਾਬ ਨਾਲ ਹੋਣ ਵਾਲਾ ਹੈਗਾ। ਬਹੁਤ ਜ਼ਰੂਰੀ ਹੁੰਦਾ ਤੁਹਾਡੇ ਟਰੱਕ ਦਾ ਟਿਊਨ ਅਪ, 2 ਤੋਂ 2.5 ਲੱਖ ਕਿਲੋਮੀਟਰ ਤੇ ਕਰਾਉਣਾ ਚਾਹੀਦਾ ਹੁੰਦਾਗਾ, ਫਿਰ ਸੈੱਟ ਰਹਿੰਦਾ। ਇਹਦਾ ਲਾਸਟ ਟਾਈਮ ਹੋਇਆ ਸੀ ਜਦੋਂ ਮੈਂ ਇੰਡੀਆ ਗਿਆ ਸੀਗਾ ਨਾ ਬ੍ਰਦਰ ਦੇ ਕਰਕੇ ਹਨਾ, ਉਦੋਂ ਇਹਦੀ ਕਲੱਚ ਪਲੇਟ ਪਵਾਈ ਜਾਂਦਾ ਸੀ ਮੈਂ ਵੀ ਕਲੱਚ ਪਿਆ ਸੀਗਾ, ਉਦੋਂ ਨਾਲ ਹੀ ਹੋ ਗਿਆ ਸੀ ਟਿਊਨ ਅਪ।
ਤੇ ਹੁਣ ਮੈਂ ਉਹਦੇ ਕੋਲੇ ਛੱਡਣਾ ਸੋਨੇ ਕੋਲੇ, ਕਿਉਂਕਿ ਠੰਡੇ ਦੇ ਚੈੱਕ ਹੁੰਦਾ ਹੁੰਦਾ ਕੰਪਿਊਟਰ ਲਾ ਕੇ, ਫਿਰ ਉਹ ਕੱਲ੍ਹ ਨੂੰ ਚੈੱਕ ਕਰਕੇ ਮੈਨੂੰ ਦੱਸ ਦੂਗਾ ਸੁਬਾਹ, ਕਿਉਂਕਿ ਇਸ ਮਹੀਨੇ ਦੀ ਸੇਫਟੀ ਵੀ ਆ। ਆਹ ਦੇਖੋ, ਆਹ 11ਵੇਂ ਮਹੀਨੇ ਐਕਸਪਾਇਰ ਹੁੰਦੀ ਆ, 11ਵੇਂ ਮਹੀਨੇ ਸੇਫਟੀ ਵੀ ਕਰਾਉਣੀ ਪੈਣੀ ਆ ਤੇ ਬੈਟਰੀਆਂ ਵੀ ਚੈੱਕ ਕਰਾਉਣੀਆਂ, ਕਈ ਕੰਮ ਆਗੇ। ਕੱਲ੍ਹ ਅੱਜ ਵੀਰਵਾਰ ਆ, ਸ਼ੁੱਕਰ ਸ਼ਨੀਵਾਰ 2 ਦਿਨ ਹੈਗੇ ਆਪਣੇ ਕੋਲੇ, ਹੋ ਹੀ ਜਾਣੇ ਆ ਸਾਰੇ ਕੰਮ ਮੇਰੇ ਹਿਸਾਬ ਨਾਲ। ਆਹ ਆਪਣਾ ਸਟੈਂਡ ਆ ਇਹਦਾ GoPro ਦਾ। ਓਏ ਲੱਤਾਂ ਮਾਹੀ ਮੈਂ ਸਿੱਧੀਆਂ ਕਰ ਲਗੇ, ਸਮਾਨ ਹੀ ਉਹਨੇ ਸਾਂਭ ਗਏ। ਰੇਲ ਗੱਡੀ ਜੇ ਰੁਕੀ ਤਾਂ ਤੁਹਾਨੂੰ ਫੇਰ ਦਿਖਾਉਣਾ। ਆਹ ਦੇਖੋ, ਆ ਜਮਾ ਇੱਥੇ ਆਪਣੇ ਹੱਥ ਕੋਲੇ ਆ ਜਾਂਦਾ ਇੱਧਰ ਇਹ ਸਟੈਂਡ ਐ ਗੋਡੇ ਕੋਲੇ ਇੱਥੇ ਲਾਇਆ ਹੋਇਆ, ਕਿਉਂਕਿ ਇੱਥੇ ਇੰਨਾ ਕੁ ਥਾਂ ਖਾਲੀ ਸੀਗਾ।
ਮੈਂ ਨਾ ਉਹਦੀ 41 ਫੁੱਟ ਵਾਲੇ ਸਾਈਨ ਦੀ ਗੱਲ ਕਰਦਾ ਹੁੰਦਾ ਨਾ ਜਿਹੜਾ, ਤੇ ਉਹ ਕਈ ਭਰਾਵਾਂ ਨੇ ਪੁੱਛਿਆ ਵੀ ਉਹ ਐਕਸਪਲੇਨ ਕਰ, ਉਹ ਹੁੰਦਾ ਆਹ ਵਾਲਾ ਸਾਈਨ। ਹੁਣ ਇਹ ਇੱਥੇ ਆ, ਇੱਥੇ ਵੀ ਇਹ ਸਹੀ ਆ। ਜੇ ਆਹ ਹੱਬ ਆ ਜਿਹੜੀ ਹਨਾ, ਇਹਦੇ ਤੋਂ ਪਿੱਛੇ ਨਹੀਂ ਜਾਣਾ ਚਾਹੀਦਾ। ਕਈ ਬੰਦੇ ਇੱਥੇ ਵੀ ਕਰੀ ਫਿਰਦੇ ਹੁੰਦੇ ਆ, ਬਾਕੀ ਸਕੇਲਾਂ ਤੇ ਡਿਪੈਂਡ ਆ। ਇੱਕ ਆਹ ਹੱਬ ਹੋ ਗਈ ਤੇ ਆਹ ਹੱਬ, ਇਹ ਸਾਈਨ ਦੋਨਾਂ ਦੇ ਵਿਚਾਲੇ ਰਹਿਣਾ ਚਾਹੀਦਾ। ਇੱਥੇ ਹੋਵੇ, ਇੱਥੇ ਹੋਵੇ, ਇੱਥੇ ਹੋਵੇ, ਇੱਥੇ ਹੋਵੇ, ਕਿਤੇ ਵੀ ਹੋਵੇ। ਇਹਦਾ ਚੱਕਰ ਕੀ ਆ, ਇਹ ਹੋਰ ਸਟੇਟਾਂ ਨੇ ਵੀ ਸਾਰੀਆਂ ਨੇ ਕੀਤਾ, ਪਰ ਮੈਨੀਟੋਬਾ 'ਚ ਸਕੇਲਾਂ ਵਾਲੇ ਇਹ ਚੀਜ਼ ਨੂੰ ਜ਼ਿਆਦਾ ਚੱਕਦੇ ਆ। ਇਹਦੀ ਟਿਕਟ ਆ, ਬਹੁਤ ਜ਼ਬਰਦਸਤ ਟਿਕਟ ਆ ਇਹਦੀ ਹਨਾ। ਜ਼ਿਆਦਾਤਰ ਇਹਨੂੰ ਇਹ ਚੀਜ਼ ਨੂੰ ਫੋਲੋ ਕਰਦਾ ਸਕੇਲ ਵਾਲਾ ਆਪਣਾ ਐਂਬਰਸਨ ਸਕੇਲ ਵਾਲਾ। ਜਦੋਂ ਆਪਾਂ ਇਧਰੋਂ ਐਂਬਰਸਨ ਸਕੇਲ ਤਾਂ ਨਹੀਂ ਬਾਰਡਰ ਨਹੀਂ ਟੱਪਦੇ ਹਾਂ ਪੈਮਣਾ ਵਾਲਾ, ਉਹਦੇ ਤੇ ਇਹਦੀ ਗੱਲ ਕਰਦਾ ਹੁੰਨਾ ਵੀ ਇਹ ਇਹਨਾਂ ਦੋਨਾਂ ਹੱਬਾਂ ਦੇ ਵਿਚਾਲੇ ਰੱਖੋ ਉਸ ਹਿਸਾਬ ਨਾਲ। ਮੰਨ ਲਓ ਤੁਸੀਂ USA load ਤੇ ਲੈ ਕੇ ਚੱਲਿਓ ਹਨਾ, ਮੋਸਟਲੀ ਇਹ ਸਾਈਨ ਤੁਹਾਡਾ ਇੱਥੇ ਆਉਂਦਾ ਕਿ ਹਨਾ, ਆਹ ਥਾਂ ਤੇ ਆਉਂਦਾ, ਉਦੋਂ ਇਹਨੂੰ ਕਿਹੜਾ ਇੱਥੇ ਕਰਕੇ ਲੈ ਜਾਓ, ਕਿਉਂਕਿ ਕੈਨੇਡਾ 'ਚ ਤਾਂ ਲੋਡ ਜ਼ਿਆਦਾ ਚੱਕ ਸਕਦੇ ਆ, ਆਪਾਂ USA 'ਚ ਹੀ ਘੱਟ ਚੱਕ ਸਕਦੇ ਆ, ਤੇ ਇਹਦਾ ਕਰਕੇ ਇਹਨੂੰ ਵਿਚਾਲੇ ਹੀ ਰੱਖੋ। ਜਿਹੜੇ ਭਰਾ ਨੇ ਪੁੱਛਿਆ ਸੀ ਹਨਾ, ਇਹ ਚੱਕਰ ਆ ਬਈ, ਇਹਨੂੰ ਹਮੇਸ਼ਾ ਦੋਨੇ ਹੱਬਾਂ ਹੋ ਗਈਆਂ ਨਾ ਆਹ ਵਾਲੀਆਂ, ਇਹਨੂੰ ਹੱਬ ਕਹਿੰਦੇ ਹੁੰਦੇ ਆ, ਤੇ ਇਧਰੋਂ ਆਹ, ਤੇ ਇਹਦੇ ਵੀ ਵਿਚਾਲੇ ਚਾਹੀਦਾ ਇਹ ਦੋਨਾਂ ਦੇ, ਇਹਦੀ ਟਿਕਟ ਮਿਲਦੀ ਹੈਗੀ। ਜੇ ਤੁਹਾਨੂੰ ਇਹ ਮੋਸਟਲੀ ਕਈ ਟ੍ਰੇਲਰਾਂ ਦੇ ਲਿਖਿਆ ਨਹੀਂ ਹੁੰਦਾ, ਕਿਉਂਕਿ ਸਟਿੱਕਰ ਆ ਹਨਾ, ਕਈ ਕੰਪਨੀਆਂ ਨਹੀਂ ਲਾਉਂਦੀਆਂ। ਜਿਹੜਾ ਮੈਂ ਟ੍ਰੇਲਰ ਲੈ ਕੇ ਆਇਆ ਇਹਦੇ ਵੀ ਨਹੀਂ ਲਿਆਂਦਾ ਸੀ। ਇਹਨੂੰ ਮਿਣਨ ਦਾ ਸਭ ਤੋਂ ਸੌਖਾ ਤਰੀਕਾ ਹੈਗਾ, ਆਪਦੀਆਂ ਦੋਨੇ ਬਾਹਾਂ ਖੋਲੋ, ਐਂ ਲਾ ਲਓ, ਠੀਕ ਆ, ਆਹ ਚੀਜ਼ ਕਰ ਲਓ, ਐਸ ਲੋਟ ਹੋ ਗਿਆ। ਦੂਜੀ ਬਾਂਹ ਮੋਸਟਲੀ ਜਿਵੇਂ ਹੁਣ ਮੇਰੀ ਆਹ ਮੋਢੇ ਕੋਲੇ ਆਉਂਦਾ ਹੁੰਦਾ, ਮੇਰੀਆਂ ਚੱਲ ਬਾਹਾਂ ਲੰਬੀਆਂ ਹਨਾ, ਤੇ ਇਹ ਜਿਨ੍ਹਾਂ ਦੇ ਲੱਗਿਆ ਨਹੀਂਗਾ ਉਹ ਐ ਮਿਣ ਲਿਆ ਕਰੋ। ਇਹ ਦੂਜੀ ਬਾਂਹ ਇੱਥੇ ਆਉਂਦੀ ਆ ਦੋ ਵਾਰੀ, ਇੱਕ ਵਾਰੀ ਬਾਂਹ ਖੋਲ ਕੇ ਦੂਜੀ ਇੱਥੇ ਮੇਰੇ, ਮੈਂ ਮੋਸਟਲੀ ਇਹ ਹੀ ਮਿਣਦਾ ਹੁੰਦਾ।
ਤੇ ਜੇ ਤੁਹਾਡੇ ਟ੍ਰੇਲਰ ਤੇ ਨਹੀਂ ਲੱਗਿਆ, ਤੁਹਾਡੀਆਂ ਬਾਹਾਂ ਵੱਡੀਆਂ ਛੋਟੀਆਂ, ਜਿੱਥੋਂ ਤੁਸੀਂ ਟ੍ਰੇਲਰ ਚੱਕਣਾ ਕਰਨਾ, ਮੋਸਟਲੀ ਕੋਈ ਨਾ ਕੋਈ ਤਾਂ ਖੜਾ ਹੀ ਹੁੰਦਾ ਤੇ ਉਹਦੇ ਤੇ ਆਪਦੀਆਂ ਬਾਹਾਂ ਮਿਲ ਲਓ ਵੀ ਤੁਹਾਡੀਆਂ ਬਾਹਾਂ ਤੇ ਕਿੱਥੇ ਆਉਂਦਾ, ਕਿਉਂਕਿ ਤੁਸੀਂ ਇੱਕ ਵਾਰੀ ਵੀ ਮਿਲ ਲਿਆ, ਤੁਹਾਨੂੰ ਮੇਰੇ ਹਿਸਾਬ ਨਾਲ ਸਾਰੀ ਜ਼ਿੰਦਗੀ ਯਾਦ ਰਹਿਣਾ ਵੀ ਤੁਹਾਡਾ ਉਹ ਸਾਈਨ ਕਿੱਥੇ ਬਣਦਾ ਕਿਆਲੀ ਵਾਲਾ।
ਇੱਥੇ ਬਣਦਾ ਸੀ ਸਾਈਨ, ਜੋ ਕੱਲ ਕੋਕਰੇਨ ਮੂਵ ਕੀਤੇ ਤਾਂ ਹੀ ਕੀਤੇ ਸੀ। ਤੇ ਉਹ ਤਾਂ ਹੀ ਹਰ ਇੱਕ ਬੰਦੇ ਦਾ ਜਾਣਾ ਦੱਸਿਆ, ਆਇਲ ਲੋਟ ਮਿਲ ਲਿਆ ਕਰੋ। ਓਕੇ ਮਿੱਤਰੋ, ਚੱਲਦੇ ਹਾਂ ਹੁਣ ਘਰਾਂ ਨੂੰ ਤੇ ਕਰ ਲਓ ਸਾਰੇ ਜਾਣੇ ਚੈਨਲ ਸਬਸਕ੍ਰਾਈਬ ਆਪਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ।
ਆਪਾਂ ਪਹੁੰਚ ਗਏ ਆ ਤੇ ਟ੍ਰੇਲਰ ਛੱਡਤਾਗਾ ਯਾਰ ਚ ਇੱਥੇ।
ਤੇ ਸਾਰਿਆਂ ਦਾ ਬਾਹਲਾ ਬਾਹਲਾ ਧੰਨਵਾਦ।
ਹੁਣ ਚੱਲ ਗਏ ਆਪਾਂ ਘਰ ਨੂੰ, 3 ਵੱਜ ਗਏ ਆ ਹਨਾ।
ਓਕੇ, ਲਵ you truck ਭਰ ਕੇ।
ਤੇ ਬਾਅਦ ਮੈਂ ਟਰੱਕ ਜਿਵੇਂ ਤੁਹਾਨੂੰ ਦੱਸਿਆ ਹੀ ਆ, ਤੇ ਉਧਰ ਛੱਡਣਾਗਾ, ਕੀ ਨਾਂ ਲੈਂਦੇ ਹੁੰਦੇ, ਸ਼ਾਪ ਤੇ ਛੱਡਣਾਗਾ ਵੀ ਉਹਦੇ ਉਹ ਕਰਾਉਣੀ ਆ ਆਪਾਂ, ਕੀ ਆ, ਟਿਊਨ ਅਪ ਕਰਾਉਣੀ ਆ। ਆਹ ਟ੍ਰੇਲਰ ਮੈਂ ਛੱਡਿਆ, ਦੇਖੋ ਆ ਇਹਦੇ ਆਹ ਦੇਖੋ, ਆ ਸਕ੍ਰੈਚ ਪਏ ਵੇ ਨਾ ਜਿਹੜੇ, ਆ ਸਕ੍ਰੈਚ ਆ ਦੇਖੋ, ਇਹ ਐਂ ਪਾਏ ਵੇ ਬੰਦਿਆਂ ਨੇ। ਇਹ ਹੁਣ ਮੇਰੇ ਵਾਲਾ ਸਕ੍ਰੈਚ ਕਿੱਥੇ ਆਉਂਦਾ? ਹਾਂ, ਆਹ ਦੇਖੋ, ਇਹ ਕਿਸੇ ਨੇ ਆਪਦੇ ਹਿਸਾਬ ਨਾਲ, ਮੇਰਾ ਸਾਈਨ ਆ ਹੈਗਾ ਕਿਉਂਕਿ ਮੇਰੀਆਂ ਬਾਹਾਂ ਲੰਬੀਆਂ, ਮੈਂ ਮਿਣਿਆ ਮੇਰਾ ਇੱਥੇ ਆਉਂਦਾ, ਚੱਲ ਇੰਨਾ ਕੁ ਤਾਂ ਚੱਲ ਜਾਂਦਾ। ਇਹ ਤਾਂ ਹੀ ਕੱਲ ਨਹੀਂ ਮੈਂ ਕੋਕਰਨ ਮੂਵ ਕੀਤੇ ਸੀ।